ਮੈਂ ਨਵੀਂ ਸੇ ਕਟੜਾ ਅਸਿਸ ਨੂੰ ਜੋ ਰਿਹਾ ਹਾਂ ਉਹਦੀ ਆਦੂ ਵੀਡੀਓ ਮਿਲ ਰਿਹਾ ਹਾਂ ਜਿਹੜਾ ਕਿ ਅੱਜਕੱਲ ਪੰਥਕ ਬਣ ਗਿਆ ਇਹ 1993 ਦੀ ਗੱਲ ਆ ਭਾਈ ਹਜਿੰਦਰ ਸਿੰਘ ਹੋਈ 1992 ਵਿੱਚ ਸ਼ਹੀਦ ਹੋਇਆ 9 ਅਕਤੂਬਰ 1992 ਨੂੰ ਭਾਈ ਕਿੰਦਾ ਸੁਖਾ ਜਨਮ ਵੇਚਾ ਕਿਸ ਵਿੱਚ ਸ਼ਹੀਦ ਹੋ ਗਿਆ ਜਿਹਨਾਂ ਨੂੰ ਫਾਂਸੀ ਦਿੱਤੀ ਗਈ ਸੀ 92 ਤੋਂ 93 ਵਿੱਚ ਰਣਜੀਤ ਸਿੰਘ ਕਟੜੇ ਨੇ ਮੈਨੂੰ ਘਰ ਤੋਂ ਚੁਕਿਆ ਕਿ ਘਰ ਤੋਂ ਕੱਟ ਵੀ 6-7 ਮਹੀਨੇ ਵਕਫਾ ਕਠਾਣੇ ਤੇ ਤਾਂ ਸਾਮ ਤੇ ਵਕਫਾ ਕਠਾਣੇ ਤੇ ਰੱਖਿਆ ਔਰ ਹਰ ਰੋਜ਼ ਮੈਂ ਤੇ ਤਸੱਦਦ ਕਰਦੇ ਰਹੇ ਕਿ ਸਾਡੀ ਜ਼ਮੀਨਾਂ ਵਾਅਦ ਕੀਤੀਆਂੀਆਂ ਮਾਰ ਡੰਗਲ ਮਾਰ ਦਿੱਤਾ ਗਿਆ ਮੇਰੇ ਪਿਤਾ ਜੀ ਨੂੰ ਫੜ ਲਿਆ ਵੱਡੇ ਭਾਈ ਨੂੰ ਵੀ ਫੜ ਲਿਆ ਕਿ ਘਾਵੇ ਤਸੱਦਦ ਹੁੰਦਾ ਰਹਾ ਉਹਨਾਂ ਦੇ ਸਿਰ ਤੋਂ ਕੱਟ ਹੋਇਆ ਪਰ ਮੇਰੇ ਤੇ ਬਹੁਤ ਸੱਜਦਾ ਮੈਨੂੰ ਤਿੰਨ ਚਾਰ ਵਾਰੀ ਪੜਿਆ ਪਹਿਲਾਂ ਵੀ ਪੜਿਆ ਪਰ ਮੈਨੂੰ ਇਹ ਤਾਂ ਦੁੱਖ ਆਪੇ ਜਿਹੜਾ ਆਪਣੇ ਆਪ ਨੂੰ ਪੰਥਕ ਹੋਇਆ ਹੈ ਇਹ ਨਹੀਂ ਮੇਰੇ ਤੇ ਬੜਾ ਦਿਸਦਾ ਇੱਕ ਦਿਨ ਨਹੀਂ ਦੋ ਦਿਨ ਨਹੀਂ ਤੇ ਜਦੋਂ ਮਰਜੀ ਇਹਨਾਂ ਕੱਟ ਲੜਾ ਉਹ ਲੰਮੇ ਇਹ ਨਹੀਂ ਗੁਸ਼ਣਾ ਤੇ ਤੁਹਾਡਾ ਕੋਈ ਕਸੂਰ ਨਹੀਂ ਬਿਨਾਂ ਕਸੂਰ ਤੋਂ ਹੀ ਇਹਨਾਂ ਨੇ ਸੇ ਮੈਨੂੰ ਠਾਣਿਆ ਦਿੱਤਾ ਜਿਹੜਾ ਕਿ ਅੱਜਕੱਲ ਮੈਨੂੰ ਇਹ ਦੁੱਖ ਹੀ ਹੈ ਕਿ ਜਦੋਂ ਕੋਈ ਆ ਕੇ ਪੁੱਛੇ ਕਰਦਾ ਹੁਣ ਕਿ ਜਾਂਦੇ ਇਹਦੇ ਵੱਡੇ ਕੌਮ ਮਾਰਨ ਵਾਲੇ ਕੌਮ ਨੂੰ ਰੋਕਣ ਵਾਲੇ ਅੱਜ ਉਹ ਪੰਥਕ ਬਣ ਰਿਹਾ ਗਿਆ ਬੜਾ ਦੁੱਖ ਲੱਗਦਾ ਜਦੋਂ ਟੀਵੀ 'ਚ ਸੁਣੀਦਾ ਕਿ ਆਪਣੇ ਆਪ ਨੂੰ ਪੰਥਕ ਖਵਾਰ ਹੈ ਭਾਵੇਂ ਜਿੰਦਰੇ ਸੋਖੇ ਨੇ ਜੋ ਕਿਤਾ ਕੌਮ ਨੇ ਕੀਤਾ ਔਰ ਦੁਨੀਆ ਨੂੰ ਪਤਾ ਨਹੀਂ ਕਰਦੇ ਆਂ ਦਾ ਕੀ ਕਸੂਰ ਦੀ ਕਰਦਾਂ ਫੜਨ ਦਾ ਕੀ ਕਸੂਰ ਜਿਹੜੇ ਦਾਸ ਤੇ ਚੱਲਦਾ ਏ ਜੇ ਐਸੇ ਸਪੀਲ ਕੋ ਇਹ ਜਿਹਾ ਆਵਰੇ ਜੀ ਨਾ ਉਹ ਆਵਜਾ ਲੋ ਪੁੱਛਤਾ ਹੋਣੀ ਤੇ ਤਸ਼ੱਦਦ ਕਰਨ ਦਾ ਕੀ ਕਾਰਨ ਹੈ ਇੱਕ ਹੀ ਤਸ਼ੱਦਦ ਕਰਦੇ ਰਹੇ ਜੀ ਮੇਰੇ ਮੈਂ ਆਪਣੀ ਗੱਲ ਕਰਦਾ ਮੇਰੇ ਕੱਪੜੇ ਸਾਡੇ ਜਵਾਨ ਨੇ ਧਾਵਣ ਰਸੇ 'ਤੇ ਪਾ ਕੇ ਟਾਂਗ ਲਿਆ ਨਾ ਤੇ ਥੱਲੇ ਤਾਂ ਹਸੀ ਜਣਾ ਕਿ ਮੇਰੇ 'ਤੇ ਤਸ਼ੱਦਦ ਕਰੀ ਇੱਕ ਜਣਾ ਦਾ ਕੰਮ ਨਹੀਂ ਜਦੋਂ ਮੱਝੇ ਨਾਲ ਆਉਂਦਾ ਕਦੀ ਐਸਐਸਪੀ ਆ ਗਿਆ ਕਦੀ ਡੀਐਸਪੀ ਆ ਗਿਆ ਕਦੀ ਕੋਈ ਆ ਰਿਹਾ ਇਹਨਾਂ ਨੇ ਹਰ ਰੋਜ਼ ਇੱਕ ਖੇਡ ਬਣਾਈ ਤੇ ਬੜੇ ਖੋਸਦਗੇ ਖਟੜਾ ਵਿੱਚ ਸ਼ਾਮਲ ਸੀ ਖਟੜਾ ਐਸਐਸਪੀ ਖਟੜੇ ਦਾ ਕੰਮ ਜਦੋਂ ਬੀੜ ਐਸਐਸਪੀ ਖਟੜੇ ਨੂੰ ਜਾਂਦੇ ਰਹੇ ਪਰ ਉਹ ਸੜਦਾ ਨਹੀਂ ਜਾ ਫਿਰ ਐਂਡ ਤੇ ਸਰਦਾ ਪਰਚਾ ਹੁੰਦੀ ਠੌੜਾ ਸਾਹ ਜਿੰਨਾਂ ਦੀ ਇੱਕ ਮਬੂਰ ਸਕਲਪਚਰ ਕਰਦਾ ਉਹਨਾਂ ਨੇ ਮਿਲਾਇਆ ਉਹਨਾਂ ਨੇ ਮੈਨੂੰ ਜਦੋਂ whatsapp ਆਪਣੇ ਕੋਲ ਹੈ ਕਿ ਮੈਨੂੰ ਕਦੇ ਵੀ ਦੇਖੂ ਤੇਰੇ ਕੋਲ ਆਦਾ ਜਦੋਂ ਫੋਟੋ ਮੈਂ ਸ਼ਟਾਭੀ ਤੇ ਜੇ ਮੇਰੀ ਆ ਜਿੰਦਗੀ ਆ ਥੋੜਾ ਸਭ ਕਰਕੇ ਸਾਡੇ ਪਰਿਵਾਰ ਦੀ ਥੋੜਾ ਸਭ ਬਹੁਤ ਇਤਕਾਇ ਇਹ ਕਿਉਂਕਿ ਮੇਰੀ ਜਿੰਦਗੀ ਦਾ ਕ੍ਰੈਡਿਟ ਜਿੰਨਾ ਨੂੰ ਮੈਂ ਸਾਹ ਲੈਣਾ ਇਹ ਖੱਟੇ ਥੋੜਾ ਸਭ ਜੀ ਹੁਣ ਮੈਂ ਥੋੜਾ ਸਭ ਨੂੰ ਬੋਲ ਜਾ ਚੰਗਾ ਤੇ ਬੜੀ ਪ੍ਰਧਾਨ ਸੋਵੀ ਕਮੇਟੀ ਨੇ ਜਿਹੜੇ ਕਿ ਕੌਮ ਵਾਸਤੇ ਸੀਜ ਪਰਵਾਰਾਂ ਵਾਸਤੇ ਬਹੁਤ ਹੀ ਵਧੀਆ ਹੈ ਕੌਮ ਨੂੰ ਕੀ ਸਨਿਖਾ ਦੇਉਗੀ ਕੌਮ ਮੇਰੇ ਨਾਲ ਸਾਡੇ ਸ਼ਰੇਆ ਉਹਨੂੰ ਮੈਂ ਸ਼ਰੇਆ ਇਹੋ ਦਿਨਾਂ ਵੀ ਜਿਹੜੇ ਬੰਦੇ ਅੱਜ ਪੰਥਕ ਪੰਡ ਰਹੇ ਆ ਇਹ ਪੰਥਕ ਜਰੀ ਸਾਡੇ ਕੌਮ ਤੇ ਕਰਾਣਾ ਜਾਂ ਇਹ ਦੱਸੇ ਇਹ ਜਿੰਦੇ ਸੁੱਕੇ ਦੇ ਪਰਵਾਰ ਨੇ ਕੀ ਨੁਕਸਾਨ ਕੀਤਾ ਹੈ ਜਾਂ ਇਹ ਦੱਸੇ ਕੀ ਨੁਕਸਾਨ ਕੀਤਾ ਵੀ ਕਿਹੜੀ ਕਲੋਜਨ ちそっと行かずで。